ਥਾਣਾ ਬੀ ਡਵੀਜ਼ਨ ਵੱਲੋਂ ਸ਼ਹਿਰ ਵਿੱਚ ਸਨੈਚਿੰਗ ਕਰਨ ਵਾਲੇ ਸਰਗਰਮ ਗਿਰੋਹ ਦਾ ਕੀਤਾ ਪਰਦਾਫਾਸ਼, ਸਗਰਨਾਂ ਸਮੇਤ 2 ਕਾਬੂ।
ਕਮਿਸ਼ਨਰੇਟ ਅੰਮ੍ਰਿਤਸਰ ਨੇ ਆਪਣਾ ਉਹ ਥਾਣਾ ਬੀ ਡਿਵੀਜ਼ਨ ਨੇ FIR number 53 ਦਰਜ ਕੀਤੀ ਹੈ 22/3/2025 ਅੰਡਰ ਸੈਕਸ਼ਨ 304 3 5 BNS police BNS act। ਇਹਦੇ ਚ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ, ਵਿਕਰਮਜੀਤ ਸਿੰਘ ਅਲਾਇਸ ਪਿੰਟੂ ਤੇ ਦੂਸਰਾ ਲਵਪ੍ਰੀਤ ਸਿੰਘ ਅਲਾਇਸ ਲਵ। ਇਹਨਾਂ ਨੇ ਪਿਛਲੇ ਦਿਨੀਂ ਹੀ ਇੱਕ ਸਨੈਚਿੰਗ ਕੀਤੀ ਸੀ ਪਾਠੀ ਸਿੰਘ ਤੋਂ ਸਵੇਰੇ 3 ਵਜੇ ਲਾਗੇ ਤਾਗੇ, ਜਿਹਦੇ ਚ ਉਹਨਾਂ ਨੇ ਪਾਠੀ ਸਿੰਘ ਦਾ ਮੋਟਰਸਾਈਕਲ ਤੇ ਆਈਫੋਨ ਖੋਹਿਆ ਸੀਗਾ। ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲੀ, ਪੁਲਿਸ ਟੀਮਸ ਮਗਰ ਲੱਗ ਕੇ ਏਸੀਪੀ ਈਸਟ ਮਨਿੰਦਰ ਜੀ ਤੇ SHO B division Sukhbir ਜੀ, ਇਹਨਾਂ ਨੇ ਪੁਲਿਸ ਟੀਮਸ ਬਣਾਈਆਂ ਤੇ ਪੂਰੀ ਤਹਿਕੀਕਾਤ ਸ਼ੁਰੂ ਕੀਤੀ। ਤੇ ਜਦੋਂ ਜਿਹੜੇ ਇਹ ਦੋਨੋਂ ਦੋਸ਼ੀ ਗ੍ਰਿਫਤਾਰ ਹੋਏ ਤੇ ਇਹਨਾਂ ਤੋਂ ਸਾਨੂੰ ਚੀਜ਼ਾਂ ਵੀ ਰਿਕਵਰ ਹੋ ਗਈਆਂ, ਆਈਫੋਨ 13 ਵੀ ਤੇ ਮੋਟਰਸਾਈਕਲ ਵੀ ਰਿਕਵਰ ਹੋ ਗਿਆ। ਤੇ ਇਹਦੇ ਨਾਲ ਨਾਲ ਹੀ ਜੋ ਸਾਨੂੰ ਪਤਾ ਚੱਲਿਆ ਕਿ ਜਿਹੜਾ ਵਿਕਰਮਜੀਤ ਸਿੰਘ ਹੈ, ਇਹਦੇ ਤੇ ਪਹਿਲਾਂ ਵੀ ਇੱਕ ਸਨੈਚਿੰਗ ਦਾ ਕੇਸ ਸੀਗਾ। ਇਹ ਤੇ 10ਵੀਂ ਪੜ੍ਹਿਆ ਹੋਇਆ ਹੈ ਤੇ 144 ਨੰਬਰ 20, 144/20 ਨੰਬਰ ਮੁਕੱਦਮਾ ਇਹਦੇ ਤੇ ਆਲਰੇਡੀ ਦਰਜ ਸੀ। ਤੇ ਜਿਹੜਾ ਲਵਪ੍ਰੀਤ ਸਿੰਘ ਹੈ, ਉਹਦੇ ਤੇ ਫਿਲਹਾਲ ਕੋਈ ਵੀ ਕੇਸ ਨਹੀਂ ਦਰਜ ਹੈਗਾ। ਇਹ 30 ਤੇ 26 ਸਾਲ ਦੇ ਹੈਗੇ ਹੈ। ਤੇ ਇਹ ਜਿਹੜਾ ਲਵਪ੍ਰੀਤ ਸਿੰਘ ਅਲਾਇਸ ਲਵ ਹੈ, ਇਹ ਡੋਮਿਨੋਜ਼ ਪੀਜ਼ਾ ਤੇ ਕੰਮ ਕਰਦਾ ਤੇ ਦੋਨੋਂ ਹੀ ਤਰਨਤਾਰਨ ਡਿਸਟ੍ਰਿਕਟ ਦੇ ਰਹਿਣ ਵਾਲੇ ਹੈ। ਤੇ ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਕਿ ਇੱਕ ਮੁਕੱਦਮਾ ਪਹਿਲਾਂ ਵੀ ਟ੍ਰੇਸ ਹੋ ਗਿਆ ਬੀ ਡਿਵੀਜ਼ਨ ਵਾਲਾ, ਤੇ ਉਸ ਤੋਂ ਇਲਾਵਾ ਵੀ ਸਾਡੇ ਇੱਕ ਦੋ ਮੁਕੱਦਮੇ ਹੋਰ ਵੀ ਟ੍ਰੇਸ ਹੋ ਚੁੱਕੇ।